ਹਾਏ ਵੇ ਵੇ ਕਿਸੇ ਵੇਲੇ ਥੱਲੇ ਆ ਜਾ ਕਰ, ਅਗਲਾ ਚ ਚਾਹ ਠਰ ਗਈ। ਸਾਰਾ ਦਿਨ ਅੱਖਾਂ ਮੀਚ ਕੇ ਬਰਮੰਡਾਂ ਦੀ ਸ਼ੈਰ ਹੀ ਕਰਦਾ ਰਹਿਣਾ। ਉਹ ਭਾਵਾ ਨੇ ਕਿਹੜੀ ਸ਼ੈਰ? ਓਏ ਮਤਾ ਕੁਛ ਸੋਚੀ ਜਾਂਦਾ ਸੀ। ਵੇ ਕੀ? ਉਹ ਪੰਜਾਬ ਬਾਰੇ। ਇਹੋ ਜਿਹਾ ਕੀ ਹੋ ਗਿਆ? ਉਹ ਭਾਵਾ ਨੇ, ਉਹ ਪੰਜਾਬ ਦੇ ਹਾਲਾਤ ਦਿਨੋਂ ਦਿਨ ਖਰਾਬ ਹੀ ਹੁੰਦੇ ਜਾਂਦੇ ਆ। ਉਹ ਬੱਲੇ ਬੱਲੇ, ਵੀ ਅੱਜ ਆਹ ਦਿਨ ਕਿਹੜੇ ਪਾਸੋਂ ਚੜ੍ਹ ਉੱਠਿਆ ਜਿਹੜਾ ਤੈਨੂੰ ਅੱਜ ਪੰਜਾਬ ਦੀ ਯਾਦ ਆ ਗਈ? ਨਾਲੇ ਤੂੰ ਆਹ ਪੰਜਾਬ ਦੀ ਫਿਕਰ ਛੱਡ ਕੇ ਗਲਾਸ ਚਾਹ ਦੀ ਫਿਕਰ ਕਰ, ਜਿਹੜੀ ਪੈਂਤੀ ਮਿੰਟਾਂ ਤੋਂ ਠਰੀ ਜਾਂਦੀ ਆ। ਹੈ ਵੀ ਆਹੀ ਆ, ਪੀਤੀ ਜਾਂਦੀ ਆ, ਪੀ ਲਾ, ਹੋਰ ਮੈਂ ਤੈਨੂੰ ਕਰਕੇ ਵੀ ਨੀ ਦੇਣੀ। ਉਹ ਭਾਵਾ ਨੇ ਉੱਤੇ ਗੱਲ ਚੌੜ ਚ ਪਾ ਲਈ, ਉਹ ਮਤਾ ਸੀਰੀਅਸ ਆ। ਵੇ ਮੈਂ ਵੀ ਸੀਰੀਅਸ ਹੀ ਆ। ਨਾ ਤੂੰ ਐ ਸੋਚ ਵੀ ਬੰਦਾ ਕੌਣ ਬੰਦੇ ਨੂੰ ਬਚਾ ਸਕਦਾ ਆ, ਸਭ ਨੂੰ ਆਪੋ ਆਪਦੀ ਲੱਗੀ ਪਈ ਆ। ਇਹ ਤਾਂ ਉਹ ਨੀਲੀ ਛਤਰੀ ਵਾਲੀ ਆ ਜਿਹੜਾ ਪਲ ਪਲ ਤੇ ਸਭ ਦੀ ਸੰਭਾਲ ਕਰਦਾ ਆ ਤੇ ਦੋ ਟਾਈਮ ਢਿੱਡ ਭਰਦਾ ਆ। ਨਾਲੇ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ ਗਾ, ਇਹ ਪੰਜਾਬ ਤਾਂ ਗੁਰਾਂ ਦੀ ਕਿਰਪਾ ਦੇ ਨਾਲ ਹੀ ਵਸਦਾ ਗਾ।
ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ।